Barnala ਵਿਧਾਨ ਸਭਾ ਹਲਕੇ ਦੇ ਵਿੱਚ ਜ਼ਿਮਨੀ ਚੋਣਾਂ ਤੇ ਅੱਜ ਆਖਰੀ ਦਿਨ ਹੈ ਵੋਟਾਂ ਦੇ ਲਈ ਪ੍ਰਚਾਰ ਦਾ। ਇਸ ਤੋਂ ਬਾਅਦ ਪ੍ਰਚਾਰ ਖਤਮ ਹੋ ਜਾਵੇਗਾ ਤੇ ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਵੱਖੋ-ਵੱਖਰੇ ਉਮੀਦਵਾਰ ਮੈਦਾਨ ਦੇ ਵਿੱਚ ਹੈ। ਬਰਨਾਲੇ ਦੇ ਲੋਕ ਕੀ ਸੋਚਦੇ ਆ ਕਿ ਕਿਸ ਦਾ ਮੁਕਾਬਲਾ ਕਿਸ ਦੇ ਨਾਲ ਹੈ, ਕੌਣ ਅੱਗੇ ਹੈ ਤੇ ਕੌਣ ਪਿੱਛੇ ਹੈ, ਇਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਵੈਸੇ ਕੀ ਚੱਲਦਾ ਮਾਹੌਲ ਬਰਨਾਲੇ 'ਚ?
ਸਾਰੇ ਇੱਕੋ ਨੇ ਜੀ, ਜਿਹੜਾ ਮਰਜ਼ੀ ਹੋਵੇ।
ਮੁਕਾਬਲੇ 'ਚ ਕੌਣ ਕੌਣ ਹੈ?
ਸਾਰੇ ਹੀ ਨੇ ਜੀ, ਸਾਰੇ ਆ।
ਅੱਛਾ, ਸਰਕਾਰ ਨੇ ਕੰਮ ਕੀਤਾ ਕੋਈ ਇੱਥੇ?
ਨਾ, ਕਿਸੇ ਨੇ ਕੁਛ ਨਹੀਂ ਕੀਤਾ ਜੀ।
ਨਹੀਂ?
ਨਹੀਂ।
ਆਇਆ ਨਹੀਂ ਬਦਲਾ?
ਨਾ।
ਅੱਛਾ।
ਬਿਲਕੁਲ ਵੀ ਨਹੀਂ ਆਇਆ ਜੀ।
ਸਰਕਾਰ ਦਾ ਬੰਦਾ ਪਿੱਛੇ ਹੈ ਫਿਰ ਇਸ ਵਾਰ?
ਪਿੱਛੇ ਜੀ।
ਕਿਹਦੇ ਜਿੱਤਣ ਦੇ ਚਾਂਸ?
ਕਾਲੇ ਢਿੱਲੋਂ।
ਕਾਂਗਰਸ, ਠੀਕ ਹੈ। ਤਾਂ ਇਹਨਾਂ ਨੇ ਕਿਹਾ ਕਿ ਕਾਂਗਰਸ ਦੇ ਚਾਂਸ ਨੇ ਜਿੱਤਣ ਦੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਠੀਕ ਹੈ ਜੀ, ਕੀ ਚੱਲਦਾ ਮਾਹੌਲ?
ਟੈਲੀਵਿਜ਼ਨ ਦੇਖਦਾ ਮੈਂ ਤਾਂ ਬਸ।
ਠੀਕ ਹੈ, ਬਰਨਾਲੇ ਦਾ ਕੀ ਮਾਹੌਲ ਹੈ ਇਸ ਵੇਲੇ?
ਮਾਹੌਲ ਦਾ ਦੇਖੋ ਜੀ, ਕੀ ਪਤਾ ਕਿਹਨੇ ਜਿੱਤਣਾ ਜੀ।
ਮੁਕਾਬਲੇ 'ਚ ਕੌਣ ਕੌਣ ਹੈ?
ਸਾਰੇ ਹੀ ਮੁਕਾਬਲੇ 'ਚ ਹੈ ਮੇਰੀ ਨਿਗਾਹ 'ਚ ਤਾਂ ਜੀ।
ਅੱਛਾ, ਸਰਕਾਰ ਨੇ ਕੰਮ ਕੀਤਾ ਕੋਈ?
ਹਾਂ, ਕੀਤਾ ਸਭ ਨੇ ਕੰਮ।
ਖੁਸ਼ ਹੋ?
ਹਾਂ ਹਾਂ।
ਅੱਛਾ, ਠੀਕ ਹੈ।
ਉਹ ਚਾਹ
ਤੇ ਹੁਣ ਕਿਹੜੇ ਕੰਮ ਵੱਡਾ ਜਿਹੜਾ ਹੋਣਾ ਚਾਹੀਦਾ ਬਰਨਾਲੇ 'ਚ?
ਉਹ ਕੰਮ ਤਾਂ ਹੋਈ ਜਾਂਦੇ, ਸਾਰੇ ਹੋ ਜਾਣਗੇ।
ਠੀਕ ਹੈ।
ਵਧੀਆ ਕੰਮ। ਚਾਹ ਪੀ ਲਓ, ਚਾਹ।
ਬਸ ਬਸ, ਧੰਨਵਾਦ। ਤਾਂ ਇਹ ਕਹਿੰਦੇ ਕਿ ਸਰਕਾਰ ਤੋਂ ਖੁਸ਼ ਆ। ਅੱਗੇ ਆਪਾਂ ਗੱਲਬਾਤ ਹੋਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਰਨਾਲੇ 'ਚ ਕੀ ਚੱਲਦਾ ਜੀ ਵੋਟਾਂ ਦਾ ਮਾਹੌਲ?
ਕੀ ਜਾਂਦਾ।
ਨਹੀਂ ਨਹੀਂ, ਵੈਸੇ ਕੀ ਹਵਾ ਕਿਹਦੀ ਹੈ?
ਅਸੀਂ ਤਾਂ ਇੱਥੇ ਆਏ ਨੇ, ਸਾਨੂੰ ਤਾਂ ਕੋਈ ਪਤਾ ਨਹੀਂ।
ਇੱਥੋਂ ਲੰਘਦੇ ਲੀਡਰ ਸਾਰੇ?
ਸਾਰੇ ਲੰਘਦੇ ਨੇ, ਹਾਂਜੀ।
ਸਰਕਾਰ ਨੇ ਕੰਮ ਕੀਤਾ ਕੋਈ?
ਸਾਨੂੰ ਤਾਂ ਦੀਂਹਦਾ ਨਹੀਂ।
ਨਹੀਂ, ਅੱਛਾ। ਤਾਂ ਇਹ ਕਹਿੰਦੇ ਕਿ ਸਰਕਾਰ ਦਾ ਕੋਈ ਕੰਮ ਦਿਖਦਾ ਨਹੀਂ। ਸਤਿ ਸ੍ਰੀ ਅਕਾਲ ਬਾਈ ਜੀ। ਕੀ ਲੱਗਦਾ ਮਾਹੌਲ ਬਰਨਾਲੇ ਦਾ ਵੋਟਾਂ ਦਾ?
ਵਧੀਆ ਲੱਗਦਾ ਜੀ, ਮਾਹੌਲ ਤਾਂ ਪੂਰਾ ਵਧੀਆ ਚੱਲ ਰਿਹਾ।
ਕਿਹੜੀ ਕਿਹੜੀ ਪਾਰਟੀ ਲੱਗਦਾ ਮੁਕਾਬਲੇ 'ਚ?
ਹੈ, ਮੁਕਾਬਲੇ 'ਚ ਤਾਂ ਕਾਂਗਰਸ ਵੀ ਹੈ।
ਅੱਛਾ।
ਤੇ ਆ ਦੂਜੀ ਹੈ ਜੀ।
ਕਿਹੜੀ?
ਆਹ ਸ਼੍ਰੋਮਣੀ ਅਕਾਲੀ ਦਲ ਵਾਲੇ।
ਅੱਛਾ।
ਬਾਲਟੀ ਵਾਲੇ ਵੀ ਹੈ।
ਝਾੜੂ ਵਾਲੇ?
ਝਾੜੂ ਵਾਲੇ ਵੀ ਪੂਰੇ ਆ ਜੀ, ਸਭ ਬਰਾਬਰ ਹੀ ਚੱਲ
ਉਹਨਾਂ ਦਾ ਨਾਂ ਸਭ ਤੋਂ ਐਂਡ ਤੇ ਹੈ।
ਬਸ ਐਂ ਹੀ ਜਿਵੇਂ ਹੁਣ ਕੰਮ ਕਰਾਈ ਕਰਾਈ ਜਾਂਦੇ ਲੋਕੀ ਤੇ ਫਿਰ ਉਹਨਾਂ ਨਾਲ ਹੀ ਚੱਲਦੇ ਆ ਨਾ, ਜਿਵੇਂ ਜਿਵੇਂ ਨਹੀਂ ਨਹੀਂ, ਕੀਤੇ ਆ, ਇਹੀ ਗੱਲ ਨਹੀਂ।
ਸਰਕਾਰ ਨੇ ਕੰਮ ਕੀਤਾ ਕੋਈ? ਅੱਛਾ।
ਕੀਤੇ ਵੀ ਆ।
ਆਇਆ ਬਦਲਾਅ ਕੋਈ?
ਹੈ?
ਬਦਲਾਅ?
ਹਾਂ ਹਾਂ, ਐਂ ਤਾਂ ਹੈਗਾ ਬਦਲਾਅ।
ਅੱਛਾ, ਕਿਹਦੀ ਉਮੀਦ ਆ?
ਹੁਣ ਹੋਰ ਕਰਾਂਗੇ ਕੰਮ, ਕਰਕੇ ਦਿਖਾਵਾਂਗੇ।
ਅੱਛਾ।
ਤੁਸੀਂ ਪਾਓ ਵੋਟ, ਸਾਡਾ ਸਾਥ ਦਿਓ।
ਪਾਉਣਗੇ ਲੋਕ?
ਹਾਂ, ਦੇਖੋ ਹੁਣ ਪਾਉਣਗੇ।
ਕਿ ਹੋਰ ਬੰਦੇ ਨੂੰ ਪਾਉਣਗੇ?
ਵੀਰੇ, ਜਿਹੜੇ ਹੁਣ ਵੋਟਾਂ ਪਾਉਂਦੇ ਆ, ਜਿਹੜੇ ਮੁਹੱਲਿਆਂ 'ਚ ਕੰਮ ਹੋਏ ਆ, ਉਹ ਤਾਂ ਪਾਉਣਗੇ ਹੀ ਪਾਉਣਗੇ, ਜਿਹਨੇ ਜਿਹੜੇ ਵਾਰਡ 'ਚ ਕੰਮ ਕਰਾਇਆ ਅਗਲੇ ਨੇ, ਠੀਕ ਹੈ ਕਿ ਨਹੀਂ? ਬਾਕੀ ਤੈਨੂੰ ਪੋਜੀਸ਼ਨ ਪਤਾ ਹੀ ਲੱਗ ਜੂ।
ਠੀਕ ਹੈ।
ਠੀਕ ਹੈ ਕਿ ਨਹੀਂ? ਆਏਂ।
ਮੁਕਾਬਲਾ ਮੇਨ ਕਿਹਦੇ ਕਿਹਦੇ ਚ ਹੈ?
ਮੇਨ ਤਾਂ ਹੁਣ ਮਤਲਬ ਇਹਦੇ 'ਚ ਹੈ ਬਾਠ ਦਾ ਤੇ ਇਹਨਾਂ ਦਾ ਕਾਂਗਰਸ ਦਾ ਹੀ ਹੈ ਮੁਕਾਬਲਾ ਮੇਨ ਤਾਂ।
ਦੋ ਨੇ ਮੂਹਰੇ।
ਝਾੜੂ ਵਾਲੇ, ਹਾਂ, ਝਾੜੂ ਵਾਲੇ ਤਾਂ ਹੁਣ ਦੇਖੋ ਵਿਚਾਲੇ ਜੇ ਜਾਣਗੇ।
ਅੱਛਾ, ਅੱਧ ਵਿਚਾਲੇ ਆ।
ਹਾਂ, ਬਰਾਬਰ ਹੀ ਚੱਲੀ ਜਾਂਦਾ ਬਸ।
ਠੀਕ ਹੈ।
ਰਸਤਾ ਸਾਰਿਆਂ ਦਾ ਬਰਾਬਰ ਹੀ ਆ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਕੀ ਲੱਗਦਾ ਮਾਹੌਲ, ਕੀ ਕਹਿੰਦਾ ਬਰਨਾਲਾ?
ਬਰਨਾਲਾ ਪੂਰੀ ਫਸਵੀਂ ਟੱਕਰ ਹੈ ਜੀ।
ਕਿਹਦੇ ਚ?
ਦੇਖੋ ਜੀ, ਨਾਂ ਤਾਂ ਆਪਾਂ ਕਾਹਦੇ ਵਾਸਤੇ ਨਾ, ਸਾਰੇ ਹੌਟ ਸੀਟ ਬਣੀ ਹੋਈ ਹੈ।
ਦੋ ਬੰਦੇ ਜਿਹੜੇ ਲੱਗਦੇ ਹੁਣ ਵੀ ਇਹਨਾਂ ਚੋਂ ਜਿੱਤੂ ਕੋਈ।
ਦੇਖੋ, ਕਾਲਾ ਢਿੱਲੋਂ ਤੇ ਆਪਣਾ ਬਾਠ ਦੀ ਟੱਕਰ ਪੂਰੀ ਲੱਗ ਰਹੀ ਸਾਨੂੰ। ਹਾਂਜੀ।
ਸਰਕਾਰ ਪਿੱਛੇ ਹੈ ਫਿਰ ਇੱਥੇ?
ਦੇਖੋ, ਪਿੱਛੇ ਵੀ ਨਹੀਂ ਕਹਿ ਸਕਦੇ।
ਠੀਕ ਹੈ।
ਵੀ ਟੱਕਰ ਆਪਾਂ ਬਾਠ ਤੇ ਕਾਲੇ ਢਿੱਲੋਂ ਦੀ ਕਹਿ ਸਕਦੇ ਹਾਂ।
ਕਾਲੇ ਢਿੱਲੋਂ ਦੀ। ਕੁਛ ਕੀਤਾ ਸਰਕਾਰ ਨੇ ਕੰਮ ਇੱਥੇ?
ਕੰਮ ਤਾਂ ਕੋਈ ਦੇਖੋ ਜੀ।
ਨਹੀਂ, ਠੀਕ ਹੈ। ਕੀ ਲੱਗਦਾ ਜੀ ਤੁਸੀਂ, ਤਜਰਬਾ ਕੀ ਕਹਿੰਦਾ ਤੁਹਾਡਾ?
ਹਾਂਜੀ।
ਵੋਟਾਂ ਦਾ ਕੀ ਮਾਹੌਲ ਹੈ?
ਵੋਟਾਂ ਦਾ ਜੀ ਵਧੀਆ ਮਾਹੌਲ ਹੈ।
ਅੱਛਾ।
ਤਿੰਨ ਚਾਰ ਪਾਰਟੀਆਂ ਦਾ ਲੱਗਦਾ ਵੀ ਕਿਹੜੀ ਦੀ ਟੱਕਰ ਹੈ, ਕਿਹੜਾ ਲਿਜਾ ਸਕਦਾ।
ਅੱਛਾ। ਸਰਕਾਰ ਨੇ ਕੁਝ ਕੀਤਾ ਕੰਮ?
ਸਰਕਾਰ ਤਾਂ ਬਥੇਰਾ ਕੰਮ ਕਰਦੀ ਹੈ ਜੀ।
ਅੱਛਾ।
ਹਾਂ।
ਠੀਕ ਹੈ। ਤਾਂ ਇੱਧਰ ਹੋਰ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਹੈ ਵੋਟਾਂ ਦਾ ਬਰਨਾਲੇ?
ਬਸ ਇੱਥੇ ਤਾਂ ਕਾਲਾ ਢਿੱਲੋਂ ਜਿੱਤਿਆ ਪਿਆ ਬਾਈ, ਬਾਕੀ ਤਾਂ ਲੋੜ ਹੀ ਨਹੀਂ ਕਿਸੇ ਨੂੰ, ਬਾਕੀ ਟੱਕਰਾਂ ਮਾਰੀ ਜਾਂਦੇ ਨੇ।
ਅੱਛਾ।
ਹਾਂ।
ਝਾੜੂ ਵਾਲੇ ਪਿੱਛੇ ਹੈ?
ਉਹ ਤਾਂ ਇਹਨਾਂ ਦਾ ਹਵਾ ਬਣੀ ਆਉਂਦੀ।
ਅੱਛਾ।
ਹਾਂ।
ਕੀ ਹੋ ਗਿਆ ਇਹੋ ਜਿਹਾ?
ਬਸ ਲੋਕਾਂ ਦੀ ਇਹ ਹਵਾ ਆਉਂਦੀ ਹੈ ਜੀ।
ਹਵਾ ਬਦਲ ਗਈ?
ਹਵਾ ਬਦਲ ਗਈ ਬਸ, ਜਿਵੇਂ ਹਵਾ ਆਈ ਸੀ ਵੀ ਝਾੜੂ ਜਿੱਤ ਗਿਆ, ਉੱਕਣੀ ਹਵਾ ਆ ਗਈ ਹੁਣ ਵੀ ਕਾਲਾ ਜਿੱਤ ਗਿਆ।
ਕਾਲਾ ਜਿੱਤ ਗਿਆ। ਠੀਕ ਹੈ। ਕੀ ਮਾਹੌਲ ਹੈ ਬਾਈ?
ਮਾਹੌਲ ਬਹੁਤ ਵਧੀਆ ਜੀ ਇਸ ਵਾਰ ਜੀ। ਕਾਲਾ ਢਿੱਲੋਂ ਜੀ ਬਹੁਤ ਵੋਟਾਂ ਨਾਲ ਜਿੱਤਣ ਦੀ ਤਿਆਰੀ 'ਚ ਨੇ।
ਅੱਛਾ।
ਹਾਂਜੀ, ਪੂਰੇ ਬਿਲਕੁਲ।
ਸਰਕਾਰ ਤੋਂ ਲੋਕ ਨਾਰਾਜ਼ ਕਿਉਂ ਹੈ?
ਸਰਕਾਰ ਨੇ ਕੰਮ ਨਹੀਂ ਵਧੀਆ ਕੀਤੇ ਜੀ। ਇਹਨਾਂ ਦੇ ਕੰਮ ਸਮੇਂ ਦੇ ਵਿੱਚ ਬਹੁਤ ਹੀ ਗਲਤ ਕੰਮ ਹੋਣ ਲੱਗ ਗਏ ਨੇ, ਜਿਵੇਂ ਕਿ ਕਤਲੇਆਮ, ਨਸ਼ਾ ਵਿਕਣਾ, ਇਹ ਸਭ ਕੁਝ ਇਸ ਸਰਕਾਰ ਦੀ ਦੇਣ ਹੈ।
ਅੱਛਾ।
ਹਾਂਜੀ।
ਠੀਕ ਹੈ। ਤਾਂ ਲੋਕ ਨਾਰਾਜ਼ ਨੇ ਸਰਕਾਰ ਦੇ ਨਾਲੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਥੋਂ ਹੀ ਹੋ, ਬਰਨਾਲੇ ਤੋਂ ਹੀ ਹੋ?
ਹਾਂਜੀ, ਹਾਂਜੀ, ਲੋਕਲ।
ਕੀ ਕਹਿੰਦਾ ਬਰਨਾਲਾ ਫਿਰ?
ਬਰਨਾਲਾ ਕਿਹੜੇ ਕਾਜ ਇਲੈਕਸ਼ਨਾਂ ਵਾਸਤੇ?
ਹਾਂਜੀ।
ਇਲੈਕਸ਼ਨਾਂ 'ਚ ਤਾਂ ਕਾਲੇ ਢਿੱਲੋਂ ਤੇ ਬਾਠ ਬਾਈ ਦੀ ਟੱਕਰ ਹੈ।
ਅੱਛਾ, ਸਰਕਾਰ ਪਿੱਛੇ?
ਪੂਰੀ ਫੁੱਲ ਟੱਕਰ ਹੈ।
ਅੱਛਾ, ਝਾੜੂ ਵਾਲੇ ਪਿੱਛੇ ਕਿਉਂ?
ਝਾੜੂ ਵਾਲੇ ਪਿੱਛੇ ਬਾਈ, ਇੱਕ ਤਾਂ ਇਹਨਾਂ ਨੇ ਬੁੜੀਆਂ ਨਾਲ ਵਾਅਦਾ ਕੀਤਾ ਸੀ 1000 ਰੁਪਇਆ ਮਹੀਨਾ ਦੇਣ ਦਾ, ਉਹ ਇਹਨਾਂ ਨੇ ਇੱਕ ਬੋਲ ਨਹੀਂ ਪਗਾਇਆ।
ਅੱਛਾ।
ਦੂਜੀ ਗੱਲ, ਜਿਹੜੀ ਚੰਨੀ ਸਾਹਿਬ ਨੇ ਯੂਨਿਟ ਸਸਤੀ ਕੀਤੀ ਹੋਈ ਸੀ, ਉਹ ਇਹਨਾਂ ਨੇ ਰੇਟ ਵਧਾਤਾ।
ਠੀਕ ਹੈ।
ਕੱਲੀ 200 ਯੂਨਿਟ ਮਾਫ ਕਰਕੇ ਉਹਦਾ ਗਰੀਬਾਂ ਵਾਸਤੇ ਸੀ, ਗਰੀਬਾਂ ਵਾਸਤੇ ਹੀ ਰਹਿ ਗਈ।
ਆਮ ਲੋਕਾਂ ਨੂੰ ਫਾਇਦਾ ਠੀਕ ਹੈ।
ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਜਿੱਥੇ ਸਾਡਾ ਬਿੱਲ 4000 ਆਉਂਦਾ ਸੀ, ਉੱਥੇ ਅੱਜ 8-8 ਹਜ਼ਾਰ ਬਿੱਲ ਆ ਰਿਹਾ ਸਾਡਾ।
ਠੀਕ ਹੈ, ਇਹੀ ਕੰਮ ਹੈ।
ਵੱਡੇ ਭਾਈ ਵੀਰੇ, ਮੈਂ ਤਾਂ ਜਮਾਂ ਕਾਮਰੇਡ ਬੰਦਾ, ਜਦ ਸਾਰੇ ਚੋਰ ਨੇ, ਇਹਨਾਂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ। ਮੈਨੂੰ ਐਂ ਦੱਸ ਵੀਰੇ, ਆਪਣਾ ਦੇਸ਼ ਹੈ, ਇਹ ਗਾਣੇ ਲਾਈ ਬੈਠੇ ਨੇ, ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਜੰਗ ਕਿਹਦੇ ਨਾਲ ਕਰਨੀ ਆਪਾਂ?
ਠੀਕ ਹੈ।
ਜੰਗ ਇਹਨਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਬਸ ਸਾਡਾ ਚੱਲਦਾ ਰਹੇ।
ਅੱਛਾ, ਉਹੀ।
ਇਹਨਾਂ ਨੂੰ ਵੋਟ ਜਮਾਂ ਨਹੀਂ ਪਾਉਣੀ ਚਾਹੀਦੀ, ਮਿਲਟਰੀ ਰਾਜ ਹੋਣਾ ਚਾਹੀਦਾ ਵੀਰੇ।
ਠੀਕ ਹੈ।
ਇਹਨਾਂ ਨੂੰ ਇਕੱਠੇ ਕਰਕੇ ਇਹਨਾਂ ਦਾ ਸਾਰਾ ਫਾਤਿਹਾ ਵੱਢ ਦੇਣ ਵੋਟ ਕਲੱਬ 'ਚ ਜਾ ਕੇ, ਕਾਮਯਾਬ ਰਹੋਗੇ, ਇਸ ਦੇਸ਼ ਬਚਾਉਣਾ ਹੈ।
ਨਹੀਂ, ਬਦਲਾਅ ਆਇਆ ਨਹੀਂ?
ਬਦਲਾਅ ਕਾਹਦਾ ਵੀਰੇ? ਚਿੱਟਾ ਇੱਥੇ ਗੁਆਂਢ 'ਚ ਵਿਕੀ ਜਾਂਦਾ ਹੈ, ਇਹ ਰੋਕ ਲੈਣ, ਕਿਉਂ ਨਹੀਂ ਰੋਕਦੇ? ਰੋਕਦੇ ਕਿਉਂ ਨਹੀਂ ਵੀਰੇ?
ਬਦਲਾਵ ਆਈ ਗਿਆ, ਨਸ਼ਾ ਆਮ ਮਿਲਦਾ।
ਅੱਛਾ, ਇਹ ਬਦਲਾਅ ਹੈ?
ਇਹ ਬਦਲਾਵ ਹੈ।
ਹੋਰ ਨਹੀਂ ਹੋਈ?
ਹੋਰ ਕੋਈ ਬਦਲਾਵ ਨਹੀਂ।
ਅੱਛਾ, ਹੁਣ ਕੌਣ ਜਿੱਤ ਸਕਦਾ ਇੱਥੇ?
ਬਸ ਕਾਲਾ ਜਿੱਤੂ ਬਾਈ।
ਅੱਛਾ, ਠੀਕ ਹੈ। ਤਾਂ ਸ਼ਹਿਰ ਦੀ ਹਵਾ ਕਹਿੰਦੇ ਬਦਲ ਗਈ ਹੈ ਇਸ ਵਾਰੀ। ਠੀਕ ਹੈ। ਤਾਂ ਹੋਰ ਵੀ ਇੱਧਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ ਕਿ ਸ਼ਹਿਰ ਦਾ ਕੀ ਮਾਹੌਲ ਹੈ, ਕਿਸ ਦੇ ਚਾਂਸ ਇੱਥੇ ਜਿੱਤਣ ਦੇ ਹੋ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦਾ ਜੀ ਬਰਨਾਲਾ ਵੋਟਾਂ 'ਚ ਇਸ ਵਾਰੀ ਆਖਰੀ ਦਿਨ ਅੱਜ ਪ੍ਰਚਾਰ ਦਾ, ਕਿਹਦੇ ਪੱਖ 'ਚ ਜਾਂਦਾ ਲੱਗਦਾ?
ਦੇਖੋ ਜੀ, ਐਤਕੀ ਟੱਕਰ ਸਭ ਦੀ ਹੈ ਜੀ, ਜ਼ੋਰ ਸਭ ਦਾ ਲੱਗਿਆ ਹੋਇਆ ਐਤਕੀ ਇਸ ਵਾਰ। ਤੇ ਬਾਕੀ ਕੱਲ ਪਰਸੋਂ ਜਦੋਂ ਵੋਟਾਂ ਪੈਣਗੀਆਂ, ਉਹ ਪਰਸੈਂਟ ਦੇ ਹਿਸਾਬ ਨਾਲ ਪਤਾ ਲੱਗੂ ਜੀ ਕਿਹਦਾ ਪਲੜਾ ਭਾਰੀ ਹੈ, ਕਿਹਦਾ ਨਹੀਂ।
ਕੰਮ ਹੋਇਆ ਕੋਈ? ਸਰਕਾਰ ਨੇ ਕੀਤਾ ਕੁਛ ਇੱਥੇ?
ਕੰਮ ਤਾਂ ਬਸ ਚੱਲੀ ਜਾਂਦੇ ਨੇ ਜੀ ਕੰਮ।
ਕੋਈ ਬਦਲਾਅ ਆਇਆ?
ਪਤਾ ਹੀ ਹੈ ਜੀ, ਬਦਲਾਅ ਤਾਂ ਇਹੀ ਆਇਆ ਜੀ ਬਸ।
ਬਣੀ ਨਹੀਂ ਗੱਲ?
ਨਹੀਂ, ਨਹੀਂ ਗੱਲ ਸਹੀ ਪੁੱਛਿਆ ਜੀ।
ਕਿਹਦੇ ਕਿਹਦੇ 'ਚ ਮੁਕਾਬਲਾ ਮੁੱਖ?
ਮੁੱਖ ਦਾ ਜੀ ਜਿਵੇਂ ਕਾਲਾ ਢਿੱਲੋਂ ਹੀ ਹੋ ਗਿਆ ਜੀ।
ਅੱਛਾ।
ਕੇਵਲ ਸਿੰਘ ਢਿੱਲੋਂ ਹੋ ਗਿਆ ਜੀ।
ਠੀਕ ਹੈ।
ਤੇ ਇੱਕ ਆਪਣੇ ਆਪ ਵਾਲੇ ਦੇ ਹੋ ਗਏ ਜੀ।
ਆਪ ਵਾਲੇ, ਤਿੰਨਾਂ ਦਾ ਮੁਕਾਬਲਾ।
ਜਿੰਨਾ ਮੁਕਾਬਲਾ ਜੀ।
ਠੀਕ ਹੈ। ਤਾਂ ਇਹ ਮੁਕਾਬਲਾ ਇਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਸਰਕਾਰ ਮੁਕਾਬਲੇ ਦੇ ਵਿੱਚ ਹੈਗੀ। ਤੁਸੀਂ ਕਿਵੇਂ ਦੇਖਦੇ ਹੋ, ਮੁਕਾਬਲੇ 'ਚ ਕੌਣ ਹੈ ਤੇ ਜਿੱਤਣ ਦੇ ਚਾਂਸ ਕਿਹਦੇ ਆ?
ਜਿੱਤਣ ਦੇ ਕਹਿ ਨਹੀਂ ਸਕਦੇ ਜੀ ਕੁਛ, ਮੁਕਾਬਲੇ ਇੱਕੋ ਜਿਹੇ ਲੱਗਦੇ ਆ।
ਅੱਛਾ।
ਹਾਂਜੀ।
ਕੋਈ ਫਰਕ ਪਿਆ, ਬਦਲਾਅ ਆਇਆ ਸਰਕਾਰ ਬਣੀ ਤੋਂ?
ਬਦਲਾਅ ਤਾਂ ਕੋਈ ਨਹੀਂ ਆਇਆ ਜੀ।
ਨਹੀਂ?
ਨਾ ਜੀ।
ਬਣੀ ਨਹੀਂ ਗੱਲ?
ਨਾ ਜੀ।
ਅੱਛਾ।
ਬਦਲਾਅ ਤਾਂ ਹੁਣ ਦੇਖ ਲਓ, ਮੰਡੀਆਂ 'ਚ ਰੁਲਦੇ ਜੱਟ।
ਇਹਦਾ ਨੁਕਸਾਨ ਹੈ ਫਿਰ?
ਨੁਕਸਾਨ ਹੀ ਹੈ ਜੀ ਇਹਨਾਂ ਦਾ ਤਾਂ ਇਹ।
ਫਾਇਦਾ ਕਿਹਨੂੰ ਹੋ ਸਕਦਾ?
ਫਾਇਦਾ ਤਾਂ ਕਾਂਗਰਸ ਨੂੰ ਹੋ ਸਕਦੀ ਹੈ, ਆ ਸਕਦੇ ਆ। ਦੁਬਾਰੇ।
ਕਾਂਗਰਸ ਦਾ ਜਿੱਤ ਸਕਦਾ ਬੰਦਾ?
ਹਾਂ, ਲੱਗਦੇ ਆ ਚਾਂਸ।
ਠੀਕ ਹੈ।
ਪੂਰੇ।
ਠੀਕ ਹੈ, ਠੀਕ ਹੈ। ਤਾਂ ਇਹ ਮੁਕਾਬਲੇ ਦੇ ਵਿੱਚ ਕਹਿੰਦੇ ਕਾਂਗਰਸ ਜਿੱਤ ਸਕਦੀ ਹੈ। ਸਤਿ ਸ੍ਰੀ ਅਕਾਲ ਜੀ। ਕੀ ਕਹਿੰਦਾ ਬਰਨਾਲਾ ਮਾਹੌਲ ਇਸ ਵਾਰੀ ਵੋਟਾਂ ਦਾ?
ਮਾਹੌਲ ਦਾ ਤਾਂ ਕੀ ਪਤਾ ਲੱਗਦਾ ਲੋਕਾਂ ਦਾ।
ਕਿਹਦੇ ਕਿਹਦੇ ਚ ਮੁਕਾਬਲਾ?
ਮੁਕਾਬਲਾ ਤਾਂ ਬਾਲਟੀ ਵਾਲੇ ਤੇ ਉਹ ਚ ਲੱਗਦਾ, ਆਪਣੇ ਜਿਹੜਾ ਆਜ਼ਾਦ ਉਮੀਦਵਾਰ ਆ ਉਹ ਬਾਠ।
ਕਾਂਗਰਸ, ਭਾਜਪਾ, ਝਾੜੂ ਪਿੱਛੇ?
ਉਹ ਪਿੱਛੇ ਨੇ ਤਿੰਨੇ ਜੀ।
ਅੱਛਾ।
ਲੱਗਦਾ, ਬਾਕੀ ਦੇਖੋ ਕੀ ਪਤਾ ਲੱਗਦਾ ਲੋਕਾਂ ਦਾ। ਹਾਂਜੀ ਨਾ।
ਸਰਕਾਰ ਨੇ ਕੀਤਾ ਕੰਮ ਕੋਈ ਬਰਨਾਲੇ 'ਚ?
ਬਸ ਐ ਵੀ ਦੇਖੋ ਜੀ, ਝੋਨਾ ਦਾ ਦੇਖੋ ਮੇਰੇ ਰੁਲਿਆ ਪਿਆ, ਲੋਕਾਂ ਦਾ ਬਹੁਤ ਪਰੇਸ਼ਾਨ ਚੱਲ ਰਿਹਾ ਜੀ।
ਪਿੰਡਾਂ 'ਚ ਤਾਂ ਇਹ ਮਾਹੌਲ ਹੈਗਾ ਝੋਨੇ ਵਾਲਾ।
ਹਾਂ, ਨਹੀਂ ਹੈਗਾ, ਦੁਕਾਨਦਾਰੀਆਂ ਦੇ ਵੀ ਮੰਦੇ ਹੀ ਆਹ ਹਾਲ ਹੋ ਗਏ ਜੀ। ਹਾਂ।
ਸ਼ਹਿਰ 'ਚ ਵੀ ਫਰਕ ਪੈਂਦਾ ਇਹ ਗੱਲ ਦਾ?
ਦੇਖੋ, ਜਿਹੜਾ ਪੈਂਦਾ ਤਾਂ ਹੈਗਾ ਮਾਹੌਲ ਦਾ। ਇਹ ਇੱਕ ਤਾਂ ਵੀ 2-2.5 ਸਾਲਾਂ ਦੇ ਵਿੱਚ ਲੋਕਾਂ ਦਾ ਮਨ ਜਾਂ ਮਾੜਾ ਜਿਹਾ ਚੇਂਜ ਕਰਤਾ ਇਹਨਾਂ ਨੇ।
ਅੱਛਾ।
ਹਾਂ। ਲੁੱਟਾਂ ਖੋਹਾਂ ਬਹੁਤ ਨੇ ਤੁਹਾਡੇ ਸਾਹਮਣੇ।
ਉਹ ਕਹਿੰਦੇ ਬਦਲਾਅ ਲਿਆਂਦਾ ਜੀ।
ਹਾਂ ਵੀ, ਬਦਲਾਅ ਬਾਹਲਾ ਹੀ ਆ ਗਿਆ ਨਾ। ਚੰਗੇ ਲੋਟ ਨਹੀਂ ਆਇਆ, ਦੂਜੇ ਲੋਟ ਆ ਗਿਆ ਬਦਲਾਅ।
ਠੀਕ ਹੈ, ਮਤਲਬ ਖੁਸ਼ ਨਹੀਂ ਲੋਕ?
ਖੁਸ਼ ਦੇਖੋ ਜੀ, ਤੁਹਾਨੂੰ ਪਤਾ ਹੀ ਆ, ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਬਰਨਾਲਾ ਵਾਸੀ ਤਾਂ ਨਹੀਂ ਲੱਗ ਰਹੇ ਖੁਸ਼।
ਅੱਛਾ।
ਦੇਖੋ ਜੀ, ਹੁਣ ਲੋਕਾਂ ਨੂੰ ਮੰਡੀਆਂ 'ਚ ਬਿਠਾਈ ਬੈਠੇ ਆ ਬਿਨਾਂ ਮਤਲਬ ਤੋਂ, ਬੇਰੋ ਕੰਮ।
ਠੀਕ ਹੈ। ਹੁਣ ਫਿਰ ਕਿਹਦੇ ਚਾਂਸ ਹੈ ਇੱਥੇ ਜਿੱਤਣ ਦੇ?
ਚਾਂਸ ਤਾਂ ਦੇਖੋ ਜੀ, ਹੁਣ ਵੀ ਬਦਲਾਅ ਹੀ ਆਊਗਾ ਇੱਥੇ। ਹਾਂ, ਬਦਲਾਅ ਬਦਲਾਅ ਹੀ ਆਉਣਗੇ।
ਬਦਲਾਅ ਹੀ ਲਿਆਉਣਗੇ। ਬਰਨਾਲੇ ਵਾਲੇ ਮਸ਼ਹੂਰ ਹੋ ਗਏ ਬਰਨਾਲੇ ਬਦਲਾਅ ਲਿਆਉਣ ਦੇ।
ਹੋਰ ਇੱਥੇ ਹੀ ਆਊਗਾ, ਫੇਰ ਹੀ ਪੰਜਾਬ ਚ ਆਊ ਬਦਲਾਅ। ਹਾਂਜੀ।
ਠੀਕ ਹੈ ਜੀ। ਤਾਂ ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬਰਨਾਲੇ ਦੇ ਵਿੱਚ ਕੀ ਮਾਹੌਲ ਹੈ। ਤਾਂ ਇੱਥੇ ਵੱਖੋ ਵੱਖਰੀ ਰਾਏ ਆ, ਸਰਕਾਰ ਤੋਂ ਲੋਕ ਖੁਸ਼ ਦਿਖਾਈ ਨਹੀਂ ਦੇ ਰਹੇ, ਪਰ ਕੀ ਇਹ ਨਤੀਜਾ ਵੋਟਾਂ ਦੇ ਵਿੱਚ ਬਦਲੇਗਾ ਜਾਂ ਫਿਰ ਇਹ ਨਾਰਾਜ਼ਗੀ ਸਿਰਫ ਵੋਟਾਂ ਤੋਂ ਪਹਿਲਾਂ ਤੱਕ ਰਹੇਗੀ? ਇਸ ਦੇ ਲਈ 23 ਤਰੀਕ ਦਾ ਇੰਤਜ਼ਾਰ ਕਰਨਾ ਹੋਵੇਗਾ। ਉਦੋਂ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।